ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome to my YouTube channel Harkirat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਚਨੇ ਦੀ ਰੈਸਪੀ, ਜਿਹਨੂੰ ਅਸੀਂ ਕਾਬਲੀ ਚਨੇ ਕਹਿੰਦੇ ਆ। ਤੇ ਜਿਹੜੇ ਚਨੇ ਆ ਕਾਫੀ ਚੀਜ਼ਾਂ ਨਾਲ ਖਾਧੇ ਜਾਂਦੇ ਆ, ਜਿਸ ਤਰ੍ਹਾਂ ਕੁਲਚੇ ਛੋਲੇ ਹੋ ਗਏ, ਭਟੂਰੇ ਛੋਲੇ ਹੋ ਗਏ, ਕਿਉਂਕਿ ਇਹਨਾਂ ਦਾ ਆਪਣਾ ਅਲੱਗ ਕਲਰ ਤੇ ਅਲੱਗ ਫਲੇਵਰ ਹੁੰਦਾ ਵਾ। ਤੇ ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਚਨੇ, ਕਾਬਲੀ ਚਨੇ ਦੀ ਰੈਸਪੀ। ਅਸੀਂ ਇੱਥੇ ਅੱਧਾ ਕਿੱਲੋ ਲਏ ਆ ਚਨੇ ਤੇ ਇਹਨਾਂ ਨੂੰ ਅਸੀਂ ਪਾਣੀ ਵਿੱਚ ਡਿਪ ਕਰ ਦਿੱਤਾ ਵਾ ਤੇ ਵਿੱਚ ਐਡ ਕੀਤਾ ਸੀ ਨਮਕ ਅੱਧਾ ਚਮਚ। ਅਸੀਂ ਇੱਥੇ ਮਿੱਠਾ ਸੋਡੇ ਦਾ ਕੋਈ ਯੂਸ ਨਹੀਂ ਕੀਤਾ। ਤੇ ਪੰਜ ਛੇ ਘੰਟੇ ਤੋਂ ਬਾਅਦ ਦੇਖੋ, ਜਿਹੜਾ ਚਣਿਆਂ ਦਾ ਸਾਈਜ਼ ਆ ਕਾਫੀ ਵੱਡਾ ਹੋ ਗਿਆ ਵਾ ਤੇ ਜਾਨੀ ਸਾਡੇ ਚਨੇ ਇੱਕਦਮ ਤਿਆਰ ਆ ਫੁੱਲ ਕੇ। ਤੇ ਹੁਣ ਅਸੀਂ ਇਹਨਾਂ ਨੂੰ, ਇਹਨਾਂ ਦਾ ਜਿਹੜਾ ਪਾਣੀ ਆ ਉਹਨੂੰ ਡਰੇਨ ਕਰ ਦਿੰਨੇ ਆ ਤੇ ਚਨਿਆਂ ਨੂੰ ਚੰਗੀ ਤਰ੍ਹਾਂ ਧੋ ਦਿੰਨੇ ਆ, ਕਿਉਂਕਿ ਅਸੀਂ ਜਿਹੜਾ ਧੁੱਪ ਵਿੱਚ ਜਦੋਂ ਰੱਖਦੇ ਆ ਤੇ ਚਨੇ ਆਪਣੀ ਸਮੈਲ ਪਾਣੀ ਵਿੱਚ ਛੱਡ ਦਿੰਦੇ ਆ। ਤੇ ਹੁਣ ਅਸੀਂ ਜਿਹੜੇ ਚ ਇੱਕ ਕੁੱਕਰ ਦੇ ਵਿੱਚ ਚਨੇ ਐਡ ਕਰ ਲਏ ਆ, ਕਾਬਲੀ ਚਨੇ ਕਹਿ ਲਓ ਜਾਂ ਚਿੱਟੇ ਛੋਲੇ ਕਹਿ ਲਓ ਤੁਸੀਂ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਪਾਣੀ। ਪਾਣੀ ਅਸੀਂ ਬਹੁਤ ਘੱਟ ਯੂਜ਼ ਕਰਾਂਗੇ, ਸਿਰਫ ਸਾਡੇ ਚਨੇ ਜਿੰਨੇ ਕੁ ਡਿੱਪ ਹੋਣ ਓਨਾ ਕੁ ਪਾਣੀ ਯੂਜ਼ ਕਰਾਂਗੇ, ਕਿਉਂਕਿ ਅਸੀਂ ਇਹਦੇ ਵਿੱਚ ਬਹੁਤ ਜ਼ਿਆਦਾ ਗ੍ਰੇਵੀ ਨਹੀਂ ਤਿਆਰ ਕਰਾਂਗੇ। ਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਐਡ ਕੀਤਾ ਇੱਕ ਚਮਚ। ਤੇ ਇੱਧਰ ਹੁਣ ਅਸੀਂ ਖੜੇ ਮਸਾਲੇ ਐਡ ਕਰਨ ਲੱਗੇ ਹਾਂ। ਦੋ ਤੇਜ ਪੱਤਾ ਐਡ ਕੀਤਾ ਵਾ, ਇੱਕ ਵੱਡਾ ਟੁਕੜਾ ਦਾਲਚੀਨੀ ਦਾ ਵਾ, ਦੋ ਮੋਟੀ ਇਲਾਇਚੀ ਆ ਤੇ ਤਿੰਨ ਛੋਟੀ ਇਲਾਇਚੀ ਹਰੀ ਆ। ਤੇ ਲੌਂਗ ਸਾਡੇ ਇੱਥੇ ਹੈਗੇ ਆ ਪੰਜ ਸੱਤ ਲੌਂਗ ਆ, ਕਿਉਂਕਿ ਲੌਂਗ ਜਿਹੜਾ ਆਪਣਾ ਤੇ ਮੋਟੀ ਇਲਾਇਚੀ ਜਿਹੜਾ ਚਨੇ ਨੂੰ ਅਲੱਗ ਕਲਰ ਦਿੰਦੀ ਆ ਤੇ ਫਲੇਵਰ ਬਹੁਤ ਸੋਹਣਾ ਆਉਂਦਾ ਵਾ। ਤੇ ਹੁਣ ਅਸੀਂ ਇੱਕ ਪੋਟਲੀ ਤਿਆਰ ਕਰਨ ਲੱਗੇ ਹਾਂ, ਜਿਹਦੇ ਵਿੱਚ ਚਾਹ ਪੱਤੀ ਅਸੀਂ ਐਡ ਕੀਤੀ ਆ। ਡੇਢ ਤੋਂ ਦੋ ਚਮਚ ਤੁਸੀਂ ਐਡ ਕਰ ਸਕਦੇ ਹੋ ਅੱਧਾ ਕਿਲੋ ਚਨੇ ਦੇ ਹਿਸਾਬ ਨਾਲ। ਤੇ ਅਸੀਂ ਪੋਟਲੀ ਨੂੰ ਧਾਗੇ ਦਾ ਯੂਜ਼ ਕਰਕੇ ਬੰਨ੍ਹ ਦਿੰਨੇ ਆ। ਬਹੁਤ ਜ਼ਿਆਦਾ ਟਾਈਟ ਨਹੀਂ ਕਰਨਾ ਇਹਨੂੰ, ਥੋੜ੍ਹਾ ਲੂਜ਼ ਹੀ ਰੱਖਾਂਗੇ, ਕਿਉਂਕਿ ਚਾਹ ਪੱਤੀ ਜਦੋਂ ਫੁੱਲੇਗੀ ਨਾ ਤੇ ਜਿਹੜੀ ਪੋਟਲੀ ਆ ਉਹ ਟਾਈਟ ਨਾ ਹੋਵੇ, ਇਸ ਕਰਕੇ ਥੋੜ੍ਹਾ ਲੂਜ਼ ਹੀ ਪੋਟਲੀ ਨੂੰ ਟਾਈਟ ਕਰਾਂਗੇ। ਤੇ ਇਹਦੇ ਵਿੱਚ ਐਡ ਕਰਤਾ ਵਾ। ਇੱਥੇ ਮੈਂ ਜਦੋਂ ਪੋਟਲੀ ਤਿਆਰ ਕੀਤੀ ਆ, ਧਾਗੇ ਦਾ ਯੂਜ਼ ਕੀਤਾ, ਨਾ ਕਿ ਰਬੜ ਦਾ ਯੂਜ਼ ਕੀਤਾ ਵਾ। ਤੇ ਇੱਧਰ ਅਸੀਂ ਕੁੱਕਰ ਨੂੰ ਲਗਾ ਦਿੰਨੇ ਆ ਲਿਡ ਤੇ ਚਾਰ ਵਿਸਲ ਅਸੀਂ ਲਗਵਾਵਾਂਗੇ ਇਹਨੂੰ। ਤੇ ਹੁਣ ਵਿਸਲ ਲਗਵਾਉਣ ਤੋਂ ਬਾਅਦ ਪ੍ਰੈਸ਼ਰ ਅਸੀਂ ਕੁੱਕਰ ਚੋਂ ਕੱਢ ਲਿਆ ਸਾਰਾ। ਤੇ ਦੇਖੋ ਜੀ, ਸਾਡੇ ਜਿਹੜੇ ਚਿੱਟੇ ਛੋਲੇ ਸੀ ਉਹਨਾਂ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ ਵਾ। ਤੇ ਜਿਹੜੇ ਛੋਲੇ ਆ ਬਿਲਕੁਲ ਸੋਫਟ ਹੋ ਗਏ ਆ ਇੱਕਦਮ, ਹੱਥਾਂ ਨਾਲ ਬਿਲਕੁਲ ਮੈਸ਼ ਹੁੰਦੇ ਪਏ ਆ। ਤੇ ਇੱਧਰ ਅਸੀਂ ਜਿਹੜੀ ਪੋਟਲੀ ਵਿੱਚ ਐਡ ਕੀਤੀ ਸੀ ਚਾਹ ਪੱਤੀ ਦੀ, ਉਹ ਵੀ ਅਸੀਂ ਬਾਹਰ ਕੱਢ ਦਿੱਤੀ ਆ। ਚਾਹੋ ਤੇ ਤੁਸੀਂ ਖੜੇ ਮਸਾਲੇ ਜਿਹੜੇ ਵਿੱਚ ਰੱਖ ਸਕਦੇ ਹੋ, ਨਹੀਂ ਤਾਂ ਇਹਨਾਂ ਨੂੰ ਵੀ ਤੁਸੀਂ ਬਾਹਰ ਕੱਢ ਸਕਦੇ ਹੋ, ਕਿਉਂਕਿ ਇਹਨਾਂ ਨੇ ਆਪਣਾ ਫਲੇਵਰ ਸਾਰਾ ਗ੍ਰੇਵੀ ਤੇ ਚਨੇ ਵਿੱਚ ਦੇ ਦਿੱਤਾ ਹੋਇਆ ਵਾ। ਤੇ ਇਹਨਾਂ ਨੂੰ ਅਸੀਂ ਸਾਈਡ ਤੇ, ਮੈਂ ਵਿੱਚੋਂ ਸਾਰੇ ਜਿਹੜੇ ਖੜੇ ਮਸਾਲੇ ਆ ਕੱਢ ਲੈਂਦੀ ਆ।
ਤੇ ਇੱਧਰ ਅਸੀਂ ਜਿਹੜਾ ਚਣੇ ਆ ਅਲੱਗ ਕਰ ਲਵਾਂਗੇ ਤੇ ਚਣੇ ਦਾ ਪਾਣੀ ਜਿਹੜਾ ਅਸੀਂ ਅਲੱਗ ਕਰ ਲੈਂਦੇ ਹਾਂ, ਕਿਉਂਕਿ ਅਸੀਂ ਜਿੰਨੀ ਕੁ ਗ੍ਰੇਵੀ ਬਣਾਉਣੀ ਆ ਉਨਾ ਕੁ ਪਾਣੀ ਅਸੀਂ ਨਾਲ ਦੇ ਨਾਲ ਐਡ ਕਰਦੇ ਜਾਵਾਂਗੇ। ਬਿਲਕੁਲ ਇੱਕਦਮ ਤੁਹਾਡੇ ਕਹਿ ਲਓ ਕਿ ਢਾਬੇ ਸਟਾਈਲ ਕਹਿ ਲਓ, ਢਾਬੇ ਸਟਾਈਲ ਨਹੀਂ, ਰੈਸਟੋਰੈਂਟ ਸਟਾਈਲ ਬਣ ਕੇ ਜਿਹੜੇ ਛੋਲੇ ਆ ਤਿਆਰ ਹੋਣਗੇ। ਇੱਕ ਵਾਰੀ ਤੁਸੀਂ ਇਹ ਵੀ ਜਿਹੜੀ ਰੈਸਿਪੀ ਆ ਘਰ ਟਰਾਈ ਕਰਕੇ ਜ਼ਰੂਰ ਦੇਖਿਓ। ਤੇ ਹੁਣ ਇੱਧਰ ਅਸੀਂ ਕਰਾਂਗੇ, ਇੱਕ ਕੜਾਹੀ ਰੱਖਾਂਗੇ ਗੈਸ ਦੇ ਉੱਤੇ, ਤੜਕੇ ਦੀ ਤਿਆਰੀ ਲੱਗੇ ਹਾਂ ਕਰਨ। ਇੱਧਰ ਅਸੀਂ ਕੁਕਿੰਗ ਆਇਲ ਵਿੱਚ ਐਡ ਕਰ ਦਿੱਤਾ ਵਾ ਤੇ ਜਦੋਂ ਇਹ ਪੂਰੀ ਤਰ੍ਹਾਂ ਹੀਟ ਹੋ ਜਾਏਗਾ ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਹਿੰਗ ਪਾਵਾਂਗੀ, ਕਿਉਂਕਿ ਹਿੰਗ ਜਿਹੜਾ ਵਾ ਕਾਫੀ ਫਲੇਵਰ ਵਧੀਆ ਦਿੰਦੀ ਆ। ਤੇ ਹਲਕਾ ਜਿਹਾ ਗਰਮ ਕਰਨ ਤੋਂ ਬਾਅਦ ਇੱਧਰ ਮੈਂ ਲਸਣ ਆ ਉਹਨੂੰ ਥੋੜ੍ਹਾ ਜਿਹਾ ਕਰਸ਼ ਕੀਤਾ ਹੋਇਆ ਸੀ ਤੇ ਦੋ ਚਮਚ ਜਿਹੜਾ ਲਸਣ ਆ ਉਹ ਐਡ ਕਰ ਦਿੱਤਾ ਵਾ। ਇਹਨੂੰ ਥੋੜ੍ਹਾ ਜਿਹਾ ਫਰਾਈ ਕਰਾਂਗੇ, ਕਲਰ ਚੇਂਜ ਹੋ ਗਿਆ ਵਾ। ਤੇ ਹੁਣ ਅਸੀਂ ਜਿਹੜੇ ਰਫਲੀ ਚੋਪ ਕੀਤੇ ਪਿਆਜ਼ ਸੀ ਉਹਨਾਂ ਨੂੰ ਐਡ ਕੀਤਾ ਵਾ। ਇਹਨਾਂ ਨੂੰ ਵੀ ਅਸੀਂ ਤਿੰਨ ਚਾਰ ਮਿੰਟ ਲਈ ਭੁੰਨਾਂਗੇ, ਇਹ ਵੀ ਥੋੜ੍ਹਾ ਜਿਹਾ ਕਲਰ ਇਹਨਾਂ ਦਾ ਟਰਾਂਸਪੇਰੈਂਟ ਹੋ ਜਾਏਗਾ। ਤੇ ਇੱਧਰ ਜਿਹੜੇ ਸਾਡੇ ਚਣੇ ਆ ਇਹਨਾਂ ਨੂੰ ਅਸੀਂ ਮੈਸ਼ ਕਰਾਂਗੇ ਮੈਸ਼ਰ ਦੀ ਹੈਲਪ ਨਾਲ, ਕਿਉਂਕਿ ਜੇ ਜਦੋਂ ਅਸੀਂ ਚਣਿਆਂ ਨੂੰ ਮੈਸ਼ ਕਰਦੇ ਹਾਂ ਤੇ ਇਹਦੇ ਵਿੱਚ ਜਿਹੜਾ ਗ੍ਰੇਵੀ ਦਾ ਫਲੇਵਰ ਆ ਬਹੁਤ ਵਧੀਆ ਆਉਂਦਾ ਵਾ ਤੇ ਚਣੇ ਸਾਡੇ ਬਹੁਤ ਜ਼ਿਆਦਾ ਥਿੱਕ ਹੁੰਦੇ ਆ ਤੇ ਖਾਣ ਵਿੱਚ ਬਹੁਤ ਜ਼ਿਆਦਾ ਸਵਾਦ ਲੱਗਦੇ ਆ। ਇਸ ਕਰਕੇ ਆ ਦੇਖੋ, ਥੋੜ੍ਹੇ ਜਿਹੇ ਚਣੇ ਮੈਂ ਮੈਸ਼ ਕਰ ਲਿਆ, ਥੋੜ੍ਹੇ ਜਿਹੇ ਸਾਬਤ ਹੀ ਆ। ਤੇ ਹੁਣ ਅਸੀਂ ਇੱਧਰ ਇਮਲੀ ਭਿਗੋ ਕੇ ਰੱਖੀ ਸੀ ਦੋ ਘੰਟੇ ਪਹਿਲਾਂ ਲਈ ਤੇ ਇਮਲੀ ਸਾਡੀ ਕਾਫੀ ਸੋਫਟ ਹੋ ਗਈ ਆ। ਤੇ ਇਹਨੂੰ ਹੁਣ ਅਸੀਂ ਕਰਾਂਗੇ ਇਹਦਾ ਪਲਪ ਤਿਆਰ ਚਟਣੀ ਬਣਾਉਣ ਲਈ। ਤੇ ਇਹਨੂੰ ਅਸੀਂ ਮੈਸ਼ ਕਰਾਂਗੇ, ਯਾਨੀ ਇਹਦੇ ਸੀਡ ਅਲੱਗ ਕਰਾਂਗੇ। ਤੇ ਮੈਂ ਇੱਥੇ ਜਿਹੜੇ ਆ ਹੱਥਾਂ ਦਾ ਯੂਜ਼ ਕਰਕੇ, ਪਹਿਲਾਂ ਹੈਂਡ ਅਸੀਂ ਚੰਗੀ ਤਰ੍ਹਾਂ ਵਾਸ਼ ਕਰ ਲਏ ਹੋਏ ਆ ਤੇ ਹੱਥਾਂ ਦਾ ਯੂਜ਼ ਕਰਕੇ ਇਹਨੂੰ ਇਮਲੀ ਨੂੰ ਮੈਸ਼ ਕਰਾਂਗੇ ਤੇ ਇਹਦਾ ਪਲਪ ਜਿਹੜਾ ਵਾ ਅਲੱਗ ਕਰ ਦੇਵਾਂਗੇ ਤੇ ਜਿਹੜੇ ਸੀਡ ਇਹਦੇ ਅਲੱਗ ਕਰ ਦੇਵਾਂਗੇ। ਇੱਧਰ ਸਾਡਾ ਇਮਲੀ ਦਾ ਪਲਪ ਬਿਲਕੁਲ ਤਿਆਰ ਆ ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਐਡ ਕੀਤਾ ਵਾ। ਸੀਡ ਅਸੀਂ ਅਲੱਗ ਤਿਆਰ ਕੱਢ ਲਏ ਹੋਏ ਆ ਕਿਉਂਕਿ ਕਾਫੀ ਥਿੱਕ ਸੀ। ਇਹਦੇ ਵਿੱਚ ਇੱਧਰ ਸਾਈਡ 'ਤੇ ਰੱਖ ਦਿੰਦੇ ਆ। ਉੱਧਰ ਅਸੀਂ ਸਾਡਾ ਤੜਕਾ ਜਿਹੜਾ ਵਾ ਦੇਖੋ, ਪਿਆਜ਼ ਦਾ ਕਲਰ ਬਿਲਕੁਲ ਚੇਂਜ ਹੋ ਗਿਆ ਹੋਇਆ ਵਾ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਹਾਂ ਅਦਰਕ ਦਾ ਪੇਸਟ ਇੱਕ ਚਮਚ। ਇੱਧਰ ਅਸੀਂ ਤਿੰਨ ਟਮਾਟਰ ਤੇ ਥੋ ਦੋ ਚਾਰ ਹਰੀਆਂ ਮਿਰਚਾਂ ਲਈਆਂ ਸੀ, ਇਹਦੀ ਅਸੀਂ ਗ੍ਰੇਵੀ ਤਿਆਰ ਕਰ ਲਈ ਆ ਤੇ ਇਹਨੂੰ ਵਿੱਚ ਐਡ ਕਰ ਦਿੱਤਾ ਵਾ।
ਇਹਨਾਂ ਨੂੰ ਅਸੀਂ ਓਨੀ ਦੇਰ ਫਰਾਈ ਕਰਾਂਗੇ, ਵਿੱਚ ਪਕਾਵਾਂਗੇ, ਜਿੰਨੀ ਦੇਰ ਜਿਹੜਾ ਟਮਾਟਰ ਦਾ ਕੱਚਾਪਨ ਆ, ਕੱਚੀ ਜਿਹੀ ਸਮੈਲ ਆ, ਖਤਮ ਨਹੀਂ ਹੁੰਦੀ, ਉਨੀ ਦੇਰ ਅਸੀਂ ਇਸ ਤੜਕੇ ਦੇ ਵਿੱਚ ਟਮਾਟਰ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਇੱਧਰ ਜਿਹੜਾ ਅਸੀਂ ਪਲਪ ਤਿਆਰ ਕੀਤਾ ਸੀ, ਉਹਦੇ ਵਿੱਚ ਇੱਕ ਚਮਚ ਚੀਨੀ ਅਤੇ ਅੱਧਾ ਚਮਚ ਕਾਲਾ ਨਮਕ ਅਤੇ ਅੱਧਾ ਚਮਚ ਅਸੀਂ ਅਮਚੂਰ ਦਾ ਪਾਊਡਰ ਜਿਹੜਾ ਉਹ ਐਡ ਕੀਤਾ। ਇਹਨਾਂ ਨੂੰ ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਹਾਂ। ਇਹਦੇ ਵਿੱਚ ਪਿਆਜ਼, ਹਰੀ ਮਿਰਚ, ਟਮਾਟਰ ਸਭ ਕੁਛ ਐਡ ਕਰ ਲਵਾਂਗੇ ਅਸੀਂ ਲਾਸਟ 'ਤੇ। ਇੱਧਰ ਸਾਡਾ ਟਮਾਟਰ ਪੱਕ ਕੇ ਤਿਆਰ ਆ ਅਤੇ ਹੁਣ ਅਸੀਂ ਐਡ ਕੀਤਾ ਹੈ ਨਮਕ ਇੱਕ ਚਮਚ, ਇੱਕ ਚਮਚ ਤੋਂ ਵੀ ਘੱਟ ਐਡ ਕੀਤਾ ਵਾ ਮੈਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ, ਕਿਉਂਕਿ ਅਸੀਂ ਨਮਕ ਪਹਿਲਾਂ ਵੀ ਐਡ ਕੀਤਾ ਸੀ ਜਦੋਂ ਚਨੇ ਅਸੀਂ ਬੋਇਲ ਕੀਤੇ ਸੀ। ਅਤੇ ਹਲਦੀ ਦਾ ਜੂਸ ਅਸੀਂ ਇੱਥੇ ਬਹੁਤ ਜ਼ਿਆਦਾ ਘੱਟ ਕਰਾਂਗੇ। ਇੱਧਰ ਲਾਲ ਮਿਰਚ ਦਾ ਪਾਊਡਰ ਪਾਇਆ ਵਾ ਅੱਧੇ ਚਮਚ ਤੋਂ ਵੀ ਘੱਟ, ਗਰਮ ਮਸਾਲਾ ਇੱਕ ਚਮਚ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਇੱਧਰ ਦੇਖੋ, ਕਲਰ ਚੇਂਜ ਹੋ ਗਿਆ ਵਾ ਤੜਕੇ ਦਾ। ਅਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਹਾਂ ਸਭ ਤੋਂ ਪਹਿਲਾਂ ਜੀਰਾ ਪਾਊਡਰ ਇੱਕ ਚਮਚ, ਅਤੇ ਇੱਥੇ ਅਸੀਂ ਅਨਾਰਦਾਨੇ ਦਾ ਪਾਊਡਰ ਆ, ਉਹਨੂੰ ਵੀ ਐਡ ਕੀਤਾ ਵਾ। ਕਾਲੀ ਮਿਰਚ ਅੱਧੇ ਚਮਚ ਤੋਂ ਵੀ ਘੱਟ ਆ ਅਤੇ ਆਮਚੂਰ ਪਾਊਡਰ ਇਹਨਾਂ ਨੂੰ ਐਡ ਕੀਤਾ ਵਾ। ਅਤੇ ਹੁਣ ਅਸੀਂ ਐਡ ਕਰਨ ਲੱਗੇ ਹਾਂ ਕਸੂਰੀ ਮੇਥੀ ਇੱਕ ਚਮਚ, ਅਤੇ ਨਾਲ ਦੇ ਨਾਲ ਅਸੀਂ ਕਰਸ਼ ਕੀਤਾ ਜਿਹੜਾ ਧਨੀਆ ਵਾ, ਸਾਬਤ ਧਨੀਆ, ਉਹਨੂੰ ਅਸੀਂ ਕਰਸ਼ ਕਰ ਲਿਆ ਸੀ, ਉਹ ਐਡ ਕਰ ਦਿੱਤਾ ਇੱਕ ਚਮਚ। ਇਹਨਾਂ ਨੂੰ ਮਸਾਲਿਆਂ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਪਕਾਵਾਂਗੇ ਤੜਕੇ ਦੇ ਵਿੱਚ। ਅਤੇ ਤੜਕਾ ਇਹਦੇ ਵਿੱਚ ਮਸਾਲੇ ਸਾਡੇ ਬਿਲਕੁਲ ਜਲਣ ਨਾ, ਇਸ ਕਰਕੇ ਥੋੜ੍ਹਾ ਜਿਹਾ ਪਾਣੀ ਐਡ ਕੀਤਾ ਵਾ। ਚਾਹੋ ਤੇ ਤੁਸੀਂ ਇਹਨਾਂ ਸਾਰੇ ਮਸਾਲਿਆਂ ਨੂੰ ਪਾਣੀ ਵਿੱਚ ਮਿਕਸ ਕਰਕੇ ਵੀ ਐਡ ਕਰ ਸਕਦੇ ਸੀ। ਮੈਂ ਡਾਇਰੈਕਟ ਕੀਤਾ ਵਾ ਤੜਕੇ ਦੇ ਵਿੱਚ ਹੀ ਐਡ ਅਤੇ ਬਾਅਦ ਚੋਂ ਪਾਣੀ ਐਡ ਕੀਤਾ ਵਾ। ਆ ਦੇਖੋ ਜੀ, ਇੱਧਰ ਤੜਕੇ ਦਾ ਕਲਰ ਬਿਲਕੁਲ ਬਲੈਕ ਹੋ ਗਿਆ ਵਾ, ਕਿਉਂਕਿ ਸਾਰੇ ਮਸਾਲਿਆਂ ਨੇ ਆਪਣਾ ਫਲੇਵਰ ਅਤੇ ਕਲਰ ਛੱਡਿਆ ਵਾ। ਹਲਦੀ ਦਾ ਇੱਥੇ ਯੂਜ਼ ਬਹੁਤ ਘੱਟ ਕਰਨਾ ਵਾ, ਹਲਦੀ ਬਿਲਕੁਲ ਨਹੀਂ ਯੂਜ਼ ਕਰਨੀ ਤੁਸੀਂ। ਅਤੇ ਪਾਣੀ ਅਸੀਂ ਐਡ ਕਰਤਾ। ਹੁਣ ਇਹਦੇ ਵਿੱਚ ਅਸੀਂ ਜਿਹੜੇ ਚਨੇ ਸੀ ਬੋਇਲ ਕੀਤੇ, ਉਹਨਾਂ ਨੂੰ ਐਡ ਕਰਦੇ ਹਾਂ। ਅਤੇ ਇਹਨਾਂ ਨੂੰ ਅਸੀਂ ਇਹਦੀ ਅਸੀਂ ਜਿਹੜੀ ਗ੍ਰੇਵੀ ਤਿਆਰ ਕਰਾਂਗੇ, ਬਿਲਕੁਲ ਥਿੱਕ ਜਿਹੀ ਕਰਾਂਗੇ, ਕਿਉਂਕਿ ਜਿਹੜੇ ਇਹ ਸਾਡੇ ਚਨੇ ਜਿੰਨੇ ਜ਼ਿਆਦਾ ਗਾੜ੍ਹੇ ਅਤੇ ਇਹਨਾਂ ਦਾ ਕਲਰ ਜਿੰਨਾ ਜ਼ਿਆਦਾ ਡਾਰਕ ਹੋਏਗਾ, ਸਾਨੂੰ ਇਹਨਾਂ ਦਾ ਫਲੇਵਰ ਵੀ ਅਲੱਗ ਹੀ ਹੋਏਗਾ ਅਤੇ ਖਾਣ ਵਿੱਚ ਬਹੁਤ ਵਧੀਆ ਬਣਦੇ ਨੇ। ਤੁਸੀਂ ਵੀ ਜਿਹੜੀ ਇਹ ਰੈਸਪੀ ਟਰਾਈ ਕਰਕੇ ਜ਼ਰੂਰ ਦੇਖਿਓ ਘਰ, ਅਤੇ ਬਾਜ਼ਾਰ ਦੇ ਚਨੇ ਤੁਸੀਂ ਖਾਣਾ ਭੁੱਲ ਜਾਓਗੇ। ਅਤੇ ਗ੍ਰੇਵੀ ਲਈ ਅਸੀਂ ਪਾਣੀ ਐਡ ਕੀਤਾ ਵਾ ਅਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਬੋਇਲ ਆਉਣ ਦੇਣਾ ਵਾ ਪੰਜ ਸੱਤ ਮਿੰਟ ਲਈ। ਇੱਧਰ ਸਾਡਾ ਬੋਇਲ ਆਉਣਾ ਸ਼ੁਰੂ ਹੋ ਗਿਆ ਵਾ ਅਤੇ ਉੱਪਰ ਇੱਕ ਆਇਲ ਦੀ ਜਿਹੜੀ ਲੇਅਰ ਬਣ ਗਈ ਹੋਈ ਆ ਛੋਲਿਆਂ ਦੇ ਉੱਪਰ। ਹੁਣ ਇਹਦੇ ਵਿੱਚ ਅਸੀਂ ਐਡ ਕਰਨ ਲੱਗੇ ਹਾਂ ਚਨਾ ਮਸਾਲਾ। ਚਨਾ ਮਸਾਲਾ ਜਿਹੜਾ ਵਾ ਤੁਸੀਂ, ਮੈਂ ਇੱਥੇ ਦੋ ਚਮਚ ਐਡ ਕਰਨ ਲੱਗੀ ਹਾਂ।
ਕਿਉਂਕਿ ਇਹ ਸਪਾਈਸੀ ਨਹੀਂ ਹੁੰਦਾ, ਇਹਦਾ ਅਲੱਗ ਜਿਹਾ ਫਲੇਵਰ ਆ। ਇੱਥੇ ਮੈਂ ਦੋ ਚਮਚ ਯੂਜ਼ ਕੀਤਾ ਵਾ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਵਿੱਚ, ਅਤੇ ਦੋ ਤਿੰਨ ਮਿੰਟ ਲਈ ਅਸੀਂ ਇਹਨੂੰ ਵਿੱਚ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਕਿ ਸਾਡੀ ਗ੍ਰੇਵੀ ਅਤੇ ਚਨੇ ਵਿੱਚ ਵਧੀਆ ਜਿਹਾ ਫਲੇਵਰ ਆਵੇ ਆ ਜੇ। ਆ ਦੇਖੋ ਜੀ, ਇੱਧਰ ਜਿਹੜਾ ਸਾਡਾ ਚਨਿਆਂ ਦਾ ਕਲਰ ਆ ਕਿੰਨਾ ਵਧੀਆ ਆਇਆ ਵਾ, ਇੱਕਦਮ ਬਲੈਕ ਕਲਰ 'ਚ ਆ ਗਏ ਆ ਸਾਡੇ ਚਨੇ ਡਾਰਕ, ਅਤੇ ਗ੍ਰੇਵੀ ਵੀ ਕਾਫੀ ਥਿੱਕ ਆ। ਅਤੇ ਇਹਨੂੰ ਅਸੀਂ ਹੁਣ ਸਰਵ ਕਰਾਂਗੇ, ਪਰ ਤੁਹਾਨੂੰ ਪਤਾ ਵਾ ਇਹਨੂੰ ਇੱਕ ਫਾਈਨਲ ਤੜਕਾ ਅਸੀਂ ਜ਼ਰੂਰ ਲਗਾਵਾਂਗੇ ਲਾਸਟ 'ਤੇ। ਅਤੇ ਅਸੀਂ ਜਿੰਨੇ ਵੀ ਚਨੇ ਆ ਇਹਨੂੰ ਇੱਕ ਬੋਇਲ ਵਿੱਚ ਕੱਢ ਲੈਂਦੇ ਹਾਂ ਅਤੇ ਹੁਣ ਇਹਨੂੰ ਇੱਕ ਫਾਈਨਲ ਟੱਚ ਦੇਵਾਂਗੇ, ਜਿਹਦੇ ਨਾਲ ਇਹ ਦੇਖਣ ਵਿੱਚ ਅਤੇ ਖਾਣ ਵਿੱਚ ਹੋਰ ਜ਼ਿਆਦਾ ਵਧੀਆ ਲੱਗਣ। ਇੱਧਰ ਅਸੀਂ ਕੜਾਹੀ ਰੱਖ ਲਈ ਹੈ ਗੈਸ ਦੇ ਉੱਪਰ, ਇਹਦੇ ਵਿੱਚ ਦੇਸੀ ਘਿਓ ਐਡ ਕਰ ਦਿੱਤਾ ਵਾ ਇੱਕ ਚਮਚ। ਜਦੋਂ ਸਾਡਾ ਘਿਓ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਅਤੇ ਇਹਦੇ ਵਿੱਚ ਦੋ ਹਰੀ ਮਿਰਚ ਮਿਰਚੀ ਐਡ ਕੀਤੀ ਆ ਅਤੇ ਰਫਲੀ ਚੋਪ ਕੀਤੇ ਜਿਹੜੇ ਪਿਆਜ਼ ਆ ਸਲਾਈਸ ਦੇ ਵਿੱਚ, ਉਹ ਮੈਂ ਐਡ ਕਰ ਦਿੱਤੇ ਆ। ਥੋੜ੍ਹਾ ਜਿਹਾ ਜਦੋਂ ਪਿਆਜ਼ ਸਾਡਾ ਟਰਾਂਸਪੇਰੈਂਟ ਹੋ ਜਾਏਗਾ ਅਤੇ ਉਦੋਂ ਅਸੀਂ ਇਹਨੂੰ ਤੜਕੇ ਨੂੰ ਪੋਰ ਕਰਾਂਗੇ। ਜਿਹੜੇ ਅਸੀਂ ਚਨੇ ਬਣਾਏ ਸੀ ਸਭ ਔਰ 'ਚ ਬੋਲ ਵਿੱਚ ਸਰਵ ਕੀਤੇ ਆ, ਉਹਦੇ ਉੱਤੇ ਪੋਰ ਕਰ ਦੇਵਾਂਗੇ। ਇਹਦੇ ਨਾਲ ਜਿਹੜਾ ਚਨੇ ਦਾ ਕਲਰ ਬਹੁਤ ਵਧੀਆ ਆਏਗਾ, ਇੱਕ ਫਲੇਵਰ ਵੀ ਅਤੇ ਇੱਕ ਜਿਹੜੀ ਲੁੱਕ ਆ, ਕਹਿ ਲਓ ਕਿ ਚੀਜ਼ ਦੇਖਣ ਵਿੱਚ ਵਧੀਆ ਹੋਵੇ ਅਤੇ ਖਾਣ ਵਿੱਚ ਵੀ ਉਨੀ ਵਧੀਆ ਹੁੰਦੀ ਆ। ਆ ਦੇਖੋ ਜੀ, ਅਸੀਂ ਸਰਵ ਕਰਦੇ ਹਾਂ ਹੁਣ। ਅਤੇ ਇੱਧਰ ਅਸੀਂ ਬਣਾਏ ਸੀ ਭਟੂਰੇ ਅਤੇ ਕੁਲਚੇ ਸੋਫਟ, ਉਹਦੀ ਰੈਸਪੀ ਮੈਂ ਤੁਹਾਡੇ ਨਾਲ ਅਗਲੀ ਵੀਡੀਓ 'ਚ ਸ਼ੇਅਰ ਜ਼ਰੂਰ ਕਰਾਂਗੀ, ਕਿਉਂਕਿ ਇਹਦੇ ਵਿੱਚ ਐਡ ਕਰਦੀ ਤੇ ਵੀਡੀਓ ਕਾਫੀ ਲੰਬੀ ਹੋਈ ਨਹੀਂ ਸੀ। ਆ ਦੇਖੋ ਸਾਡੇ ਚਨਿਆਂ ਦਾ ਕਲਰ ਕਿੰਨਾ ਵਧੀਆ ਆਇਆ ਵਾ। ਅਤੇ ਤੁਸੀਂ ਵੀ ਇਹ ਜਿਹੜੀ ਮੇਰੀ ਚਨੇ ਦੀ ਰੈਸਪੀ ਹੈ ਘਰ ਟਰਾਈ ਕਰਕੇ ਜ਼ਰੂਰ ਦੇਖਿਓ ਅਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਨਾਲ ਦੇ ਨਾਲ ਸਬਸਕ੍ਰਾਈਬ ਕਰਿਓ। ਇੱਧਰ ਅਸੀਂ ਆਪਣੀ ਪਲੇਟ ਲਗਾ ਲਈ ਆ, ਬਿਲਕੁਲ ਬਾਜ਼ਾਰ ਸਟਾਈਲ, ਰੇਹੜੀ ਸਟਾਈਲ ਕਹਿ ਲਓ ਜਾਂ ਰੈਸਟੋਰੈਂਟ ਸਟਾਈਲ, ਅਤੇ ਇਹਨੂੰ ਲੱਗਿਆ ਅਸੀਂ ਸਰਵ ਕਰਨ। ਅਤੇ ਮਾਝੇ ਵਾਲਿਆਂ ਦੇ ਜਿਹੜੇ ਛੋਲੇ ਆ, ਤੁਸੀਂ ਵੀ ਘਰ ਟਰਾਈ ਕਰਕੇ ਜ਼ਰੂਰ ਦੇਖਿਓ। ਅਤੇ ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਇੱਧਰ ਅਸੀਂ ਜਿਹੜੇ ਆ ਦੇਖੋ ਕੁਲਚੇ ਤਿਆਰ ਕੀਤੇ ਸੀ, ਇੱਕਦਮ ਸੋਫਟ ਆ। ਇਹਦੀ ਵੀ ਮੈਂ ਤੁਹਾਡੇ ਨਾਲ ਰੈਸਪੀ ਜਲਦੀ ਤੋਂ ਜਲਦੀ ਸ਼ੇਅਰ ਕਰਾਂਗੀ। ਆ ਦੇਖੋ ਅੰਦਰ ਇੱਕਦਮ ਜਾਲੀਦਾਰ ਬਣੇ ਆ। ਅਤੇ ਚਲੋ ਜੀ, ਅਸੀਂ ਕਰਦੇ ਹਾਂ ਇੰਜੋਏ। ਤੁਸੀਂ ਮੇਰੀ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.